ਐਤਨੇ ਕਹਿੰਦਾ ਮੂਹਰੇ ਆ ਗਿਆ ਸਿਆਲ। ਹਾਂ। ਅਸੀਂ ਸੰਡ ਦੇ ਗਰਨੇ ਕੱਢੀ ਜਾਂਦੇ ਆਂ ਸੱਥ 'ਚ ਬੈਠੇ। ਹਾਂ। ਮੇਰੀ ਮਾਂ ਨੇ ਤਾਂ ਕਹਿੰਦਾ ਸੇਰ ਪੱਕਾ ਮਾਰਿਆ ਬਾਜਰਾ ਤੇ ਸੇਰ ਪੱਕੇ ਮਾਰੇ ਮੋਠ, ਖਿਚੜੀ ਧਰਤੀ। ਹਾਂ। ਹਾਰੇ 'ਚ। ਹਾਂ। ਹਾਰੇ 'ਚ ਧਰੀ ਖਿਚੜੀ ਤੌੜੀ 'ਚ, ਉੱਤੇ ਦੇ ਤਾ ਚਾਪੜ। ਹਾਂ। ਤੇ ਕਹਿੰਦਾ ਜੋ ਘੰਟਾ ਖਿਚੜੀ ਰਿੱਝੀ, ਹਾਂ, ਬੋਤਾ ਲੱਗ ਗਿਆ ਬੋਕਣ। ਬੋਤਾ ਲੱਗ ਗਿਆ, ਕੱਟ ਲੈ ਗੱਪ ਮਾਰੂੰ ਮੈਂ। ਗੱਪ ਦਾ ਮੋੜ ਦੇਣਾ ਪਊ। ਤੇ ਉਹ ਕਹਿੰਦਾ, ਭਰਾਵਾ ਗੱਪੀ ਮੈਂ ਵੀ ਆਂ, ਵੀ ਮੋੜ ਮੈਂ ਦੇਊਂ ਜ਼ਰੂਰ।
ਇੱਕੋ ਜਿਹੀ ਕਹਿੰਦਾ ਹੈ।
ਉਹ ਕਹਿੰਦਾ, ਹਾਂ, ਇਹ ਤਾਂ ਕਹਿੰਦਾ ਬਸ ਗੱਲ ਬਣ ਗਈ ਨਾ, ਇਹ ਆਪਣੀ ਰਾਤ ਲੰਘ ਜੂ ਤੇ ਨਾਲੇ ਪਤਾ ਲੱਗ ਜੂ ਗੱਪੀਆਂ ਦਾ ਵੀ ਕਿਹੜਾ ਵਧੀਆ ਹੈ, ਕਿਹੜਾ ਘਟੀਆ ਹੈ। ਕਹਿੰਦਾ ਵੀ ਚੰਗਾ ਫਿਰ, ਬਾਹਲਾ ਈ ਵਧੀਆ ਹੋ ਗਿਆ। ਕਹਿੰਦਾ ਹੁਣ ਅੱਜ ਪਤਾ ਲੱਗੂਗਾ ਵੀ ਕਿਹੜਾ ਜਿੱਤਦਾ ਹੈਗਾ।
ਠੀਕ ਹੈ।
ਭਾਈ ਆਥਣੇ ਉਹਨਾਂ ਨੇ ਰੋਟੀ ਪਾਣੀ ਖਾਧਾ, ਖਾ ਕੇ ਰੋਟੀ ਪਾਣੀ ਮੰਜੇ ਵਿਛਾ ਕੇ ਪੈ ਗਏ। ਪੈ ਗਏ, ਗੱਲਾਂ ਬਾਤਾਂ ਕਰਦੇ ਕਰਦੇ, ਲੈ ਬਈ ਕਹਿੰਦਾ ਹੁਣ ਲਾ 2 ਘੰਟੇ, ਛੱਡ ਗੱਪ। ਅੱਛਾ। ਤੇ ਉਹ ਕਹਿੰਦਾ ਪਹਿਲਾਂ ਤੇਰਾ ਹੱਕ ਹੈ, ਤੇਰੇ ਘਰੇ ਆਇਆ, ਤੂੰ ਛੱਡ। ਉਹ ਕਹਿੰਦਾ ਲੈ ਵੀ ਚੰਗਾ। ਕਹਿੰਦਾ ਅਸੀਂ ਤੇ ਭਾਈ ਚਾਰ। ਹਾਂ। ਤੇ ਕਹਿੰਦਾ ਕੱਤੇ ਦੇ ਮਹੀਨੇ ਅਸੀਂ ਮੋਠ ਵੱਢਣ ਵਗ ਗਏ, ਸਾਡੇ ਕੋਲ ਬੋਤਾ ਕਹਿੰਦਾ ਪੂਰਾ ਨਰੋਆ। ਹਾਂ। ਦੋ ਬਲਦ ਰੱਖਦੇ, ਇੱਕ ਬੋਤਾ ਰੱਖਦੇ, ਹਾਂ, ਵੀ ਤਿੱਕੜੀ ਨਾਲ ਅਸੀਂ ਗੱਡਾ ਪਾਰ ਮਾਰਦੇ। ਅੱਛਾ ਜੀ। ਬੋਤਾ ਪੂਰਾ ਨਰੋਆ, ਅਸੀਂ ਆਖਿਆ ਵੀ ਚਲੋ ਨਾ ਮੋਠ ਵੱਢਦੇ ਆਂ, ਵੀ ਬੋਤੇ ਨੂੰ ਰੱਜ ਲੈਣ ਦੇ, ਇੱਥੇ ਕਿਹੜਾ ਤੋੜਾ, ਮੋਠ ਬਥੇਰੇ ਨੇ। ਬੋਤਾ ਤਾਂ ਕਹਿੰਦਾ ਮੋਠਾਂ 'ਚ ਛੱਡਤਾ। ਅੱਛਾ। ਜਦੋਂ ਕਹਿੰਦਾ ਭਾਈ ਅਸੀਂ ਆਥਣੇ ਮੋਠ ਵੱਢ ਕੇ ਹਟੇ, ਬੋਤਾ ਸਾਨੂੰ ਥਿਆਇਆ ਨਾ। ਅੱਛਾ। ਮੋਠਾਂ 'ਚ ਰੁਲ ਗਿਆ। ਜੋ ਮੋਠਾਂ 'ਚ ਰੁਲ ਗਿਆ, ਨਾ ਥਿਆਇਆ, ਅਸੀਂ ਹੌਲੀ ਹੌਲੀ ਭਾਲ ਭੂਲ ਕੇ, ਦਿਨ ਛਿਪ ਗਿਆ, ਘਰ ਨੂੰ ਆ ਗਏ। ਹਾਂ। ਬੋਤਾ ਤਾਂ ਕਹਿੰਦਾ ਦੋ ਚਾਰ ਦਿਨਾਂ ਦੇ ਵਿੱਚ ਦੀ ਨਾ ਹੀ ਸਾਨੂੰ ਕਿਤੋਂ ਲੱਭਿਆ। ਹਾਂ। ਅੱਛਾ। ਐਤਨੇ ਕਹਿੰਦਾ ਮੂਹਰੇ ਆ ਗਿਆ ਸਿਆਲ। ਹਾਂ। ਅਸੀਂ ਸੰਡ ਦੇ ਗਰਨੇ ਕੱਢੀ ਜਾਂਦੇ ਆਂ ਸੱਥ 'ਚ ਬੈਠੇ। ਹਾਂ। ਮੇਰੀ ਮਾਂ ਨੇ ਤਾਂ ਕਹਿੰਦਾ ਸੇਰ ਪੱਕਾ ਮਾਰਿਆ ਬਾਜਰਾ ਤੇ ਸੇਰ ਪੱਕੇ ਮਾਰੇ ਮੋਠ, ਖਿਚੜੀ ਧਰਤੀ। ਹਾਂ। ਹਾਰੇ 'ਚ। ਹਾਂ। ਹਾਰੇ 'ਚ ਧਰੀ ਖਿਚੜੀ ਤੌੜੀ 'ਚ, ਉੱਤੇ ਦੇ ਤਾ ਚਾਪੜ। ਹਾਂ। ਤੇ ਕਹਿੰਦਾ ਜੋ ਘੰਟਾ ਖਿਚੜੀ ਰਿੱਝੀ, ਹਾਂ, ਬੋਤਾ ਲੱਗ ਗਿਆ ਬੋਕਣ। ਬੋਤਾ ਲੱਗ ਗਿਆ ਬੋਕਣ ਤੌੜੀ 'ਚ। ਮੇਰੀ ਮਾਂ ਨੇ ਮਾਰੀ ਹਾਕ, ਵੇ ਪੁੱਤ ਆਇਓ ਘਰੇ, ਆਇਓ ਘਰੇ, ਬੋਤਾ ਥਿਆ ਗਿਆ। ਕਹਿੰਦੇ ਬੋਤਾ ਕਿੱਥੇ ਮਾਤਾ? ਕਹਿੰਦੀ ਹਾਰੇ ਦੇ ਵਿੱਚ ਨਾ ਤੌੜੀ 'ਚ ਬੋਕਦਾ ਹੈ। ਹੁਣ ਰਿੱਝਣ ਤਾਂ ਮੋਠ ਤੇ ਬਾਜਰਾ। ਉਹ ਬੁੜ੍ਹੀ ਨੂੰ ਐਂ ਹੋ ਗਿਆ ਬੋਤਾ ਬੋਕਦਾ ਹੈ। ਵੀ ਬੋਤਾ ਕਹਿੰਦਾ ਭਾਈ ਫਿਰ ਥਿਆਇਆ ਸਾਨੂੰ, ਚਾਰੇ ਪੈਰ ਕਹਿੰਦਾ ਤੌੜੀ ਦੇ ਵਿੱਚ ਖੜ੍ਹਾ ਮੌਜ ਨਾਲ। ਹਾਂ। ਅਸੀਂ ਬੋਤਾ ਕੱਢ ਲਿਆ। ਬੋਤਾ ਕੱਢ ਲਿਆ, ਕਹਿੰਦਾ ਭਾਈ ਚੱਲ ਸਾਰਾ ਟੱਬਰ ਖੁਸ਼ ਹੋ ਗਿਆ। ਹਾਂ। ਕਹਿੰਦਾ ਦੇ ਮੋੜ ਹੁਣ। ਹਾਂ।
ਕਹਿੰਦਾ, ਮੋੜ ਭਰਾਵਾ, ਕੀ ਦੇਵਾਂ? ਤੈਂ ਤਾਂ ਗੱਲ ਹੀ ਪੂਰੀ ਤਜਰਬੇ ਦੀ ਕਰੀ ਐ। ਕਹਿੰਦਾ, ਅੱਗੇ ਪੈਂਦੇ ਹੁੰਦੇ ਕਾਲ, ਜਦੋਂ ਦੀ ਕਹਿੰਦਾ ਤੂੰ ਗੱਲ ਕਰਦਾ ਬੋਤੇ ਵਾਲੀ, ਕਾਲ ਪੈਂਦੇ ਹੁੰਦੇ। ਕਹਿੰਦਾ, ਭਾਈ ਕਾਲ ਪੈ ਗਿਆ, ਸਾਡਾ ਬੁੜ੍ਹਾ ਕੀ ਕਰਿਆ ਕਰੇ, ਸਾਨੂੰ ਬੇਰੀਆਂ ਦੇ ਥੱਲੇ ਲੈ ਜਾ ਕਰੇ ਬੇਰ ਖਾਣ। ਸਾਨੂੰ ਤਾਂ ਕਹਿੰਦਾ ਤਿੰਨ ਚਾਰ ਜਵਾਕਾਂ ਨੂੰ ਘੋੜੀ ਤੇ ਬਹਾ ਲਿਆ ਕਰੇ, ਕਾਠੀ ਪਾ ਕੇ, ਉਹ ਫੜ ਕੇ ਘੋੜੀ ਬੇਰੀਆਂ ਕੋਲੇ ਲੈ ਜਾ ਕਰੇ। ਅਸੀਂ ਕਹਿੰਦਾ ਬੇਰ ਖਾ ਲਿਆ ਕਰੀਏ, ਰੱਜ ਲਿਆ ਕਰੀਏ, ਨਾਲੇ ਝੋਲੇ ਭਰ ਲਿਆ ਕਰੀਏ, ਘਰੇ ਬੁੜ੍ਹੀਆਂ ਖਾ ਲਿਆ ਕਰਨ। ਕਹਿੰਦਾ ਜਦੋਂ ਰੋਜ਼ ਹੀ ਘੋੜੀ ਤੇ ਜਾਂਦੇ ਤੇ ਘੋੜੀ ਦੇ ਲਾਗਾ ਲੱਗ ਗਿਆ। ਲਾਗਾ ਲੱਗ ਗਿਆ, ਉੱਤੋਂ ਬੇਰੀ ਦੀ ਹਿੜਕ ਡਿੱਗ ਪਈ। ਉਹ ਕਾਠੀ ਨਾਲ, ਭਾਰ ਨਾਲ ਲਹੂ ਦੇ ਵਿੱਚ ਖੁੱਭ ਗਈ। ਉਹ ਕਹਿੰਦਾ ਹਿੜਕ ਹਰੀ ਹੋ ਗਈ। ਹਿੜਕ ਹਰੀ ਹੋ ਗਈ, ਕਹਿੰਦਾ ਬੇਰੀ ਐਡੀ ਸਾਰੀ ਹੋ ਗਈ। ਉਹ ਕਹਿੰਦਾ ਘੋੜੀ ਦੀ ਸੇਵਾ ਕਰਦੇ ਹੁੰਦੇ, ਘੋੜੀ ਵਾਲਾ ਖੂਨ ਗਾਹਾਂ ਤਾਕਤ ਬੇਰੀ ਨੂੰ ਮਿਲੀ ਗਈ। ਕਹਿੰਦਾ ਬੇਰੀ ਤਾਂ ਜੀ ਤਕੜੀ ਵੱਡੀ ਹੋ ਗਈ। ਬੇਰੀ ਦੇ ਬੇਰ ਲੱਗ ਗਏ। ਹਾਂ। ਬੇਰ ਲੱਗ ਗਏ ਕਿ ਅਸੀਂ ਭਾਈ ਝਾੜਨ ਲੱਗ ਜਾ ਕਰੀਏ, ਦੇ ਰੋੜਾ, ਦੇ ਰੋੜਾ, ਬੇਰੀ ਸੰਘਣੀ, ਕਹਿੰਦਾ ਰੋੜੇ ਉੱਤੇ ਟੰਗੇ ਗਏ। ਰੋੜੇ ਉੱਤੇ ਟੰਗੇ ਗਏ, ਕਹਿੰਦਾ 4 ਵਿੱਘੇ ਵਾਹਣ ਹੋ ਗਿਆ ਬੇਰੀ ਤੇ ਤਾਂ। ਜਦੋਂ 4 ਵਿੱਘੇ ਵਾਹਣ ਬੇਰੀ ਤੇ ਹੋ ਗਿਆ, ਕਹਿੰਦਾ ਮੇਰੇ ਬਾਬੇ ਨੇ ਕੀ ਕਰਿਆ, ਮੀਂਹ ਪੈ ਗਿਆ। ਮੀਂਹ ਪੈ ਗਿਆ, ਕਹਿੰਦਾ ਉੱਤੇ ਬਾਜਰੇ ਦਾ ਛਿੱਟਾ ਦੇ ਤਾ, ਬਾਜਰਾ ਹੋ ਗਿਆ ਕਹਿੰਦਾ ਹਰਾ। ਕਹਿੰਦਾ ਉਹ ਜਿੱਧਰ ਨੂੰ ਬੱਦਲ ਹੋਇਆ ਕਰੇ, ਮੇਰਾ ਬਾਬਾ ਘੋੜੀ ਉੱਧਰ ਲੈ ਜਾ ਕਰੇ, ਉੱਥੇ ਮੀਂਹ ਦੇ ਥੱਲੇ ਕਰ ਦਿਆ ਕਰੇ, ਬਾਜਰੇ ਦੇ ਕਹਿੰਦਾ ਐਡੇ ਐਡੇ ਛਿੱਟੇ ਭਰਾਵਾ। ਕਹਿੰਦਾ ਅੱਜ ਤਾਂ ਜਦੋਂ ਡੁੰਗਿਆ, ਜਦੋਂ 4 ਵਿੱਘੇ ਬਾਜਰਾ ਸੀ, 5-6 ਮਣ ਦਾ ਨਿਕਲਿਆ, 20 ਮਣ ਬਾਜਰਾ ਹੋ ਗਿਆ। ਸਾਥੋਂ ਤਾਂ ਕਹਿੰਦਾ ਸਾਰਾ ਸਿਆਲ ਹੀ ਨਹੀਂ ਮੁੱਕਿਆ। ਹੈਂ, ਕਹਿੰਦਾ ਹੋਰ ਮੋੜ। ਕਹਿੰਦਾ ਬਸ ਓ ਭਰਾਵਾ, ਹੁਣ ਤੂੰ ਵਧ ਗਿਆ, ਹੁਣ ਤੂੰ ਵਧ ਗਿਆ, ਕਹਿੰਦਾ ਗੱਪਾਂ ਦੇ ਵਿੱਚ।